ਜੀ ਬਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਬਾਈ ਅੱਜ ਆਪਾਂ ਪਹੁੰਚ ਗਏ ਅੰਮਾ ਮਾਈ ਦੇ। ਹਾਂਜੀ, ਨਹੀਂ ਨਹੀਂ, ਵਲੌਗ ਸਟਾਰਟ ਕੀਤਾ ਜੀ, ਦੇਖਦੇ ਨਹੀਂ ਆਏ। ਤੇ ਅੱਜ ਬਈ ਭੋਗ ਦਾ ਦਿਨ ਆ ਤੇ ਅੱਜ ਅਖੰਡ ਪਾਠ ਸਾਹਿਬ ਦਾ ਭੋਗ ਪਊਗਾ ਜੀ ਤੇ ਸਾਰਾ ਆਪਾਂ ਵਲੌਗ ਵਿਖਾਵਾਂਗੇ। ਇੱਧਰ ਤੁਹਾਨੂੰ ਵਿਖਾਉਂਦੇ ਆ, ਹਲਵਾਈਆਂ ਕੋਲੇ ਆਪਾਂ ਪਹੁੰਚ ਗਏ ਉੱਪਰ, ਇਹ ਵਿਖਾਉਂਦੇ ਆ।
ਆ ਕੀ ਬਣ ਰਿਹਾ? ਪਕੌੜੇ ਕੱਢਣੇ।
ਇਹ ਕੀ ਆ?
ਇਹ ਸੁੱਕੀ ਸਬਜ਼ੀ ਵਾਸਤੇ ਵਰਤਦੇ ਹੁੰਦੇ ਆ, ਤੁਹਾਨੂੰ ਪਤਾ ਨਹੀਂ ਪਤਾ, ਤੁਸੀਂ ਕਿਹੜਾ ਕਦੇ ਖਾਧੀ ਹੋਣੀ। ਆ ਕਾਦੀ ਆ?
ਆ ਗਈ ਆ, ਆ ਕਾਹਦੀ ਆ?
ਲਾ ਕੇ ਵੇਖ।
ਖਾਣੀ ਨਹੀਂ। ਆ ਗਜਰੇਲਾ। ਸਤਿ ਸ਼੍ਰੀ ਅਕਾਲ ਬਈ।
ਲੱਗਿਆ ਜ਼ੋਰ ਆ, ਠੀਕ ਹੈ।
ਠੀਕ ਆ ਠੀਕ ਆ, ਸੈੱਟ ਆ।
ਨਾੜ ਕਹਿ ਰਿਹਾ ਸਾਡੇ ਵਾਰੀ ਮੁੱਕਣਾ ਜਾਵੇ
ਵਾਹਵਾ ਬਣਾਉਣਾ ਪਊ ਹਨਾ, ਵਾਹਵਾ ਬਣਾਉਣਾ ਪਊ, ਨਹੀਂ ਪਹਿਲਾਂ ਬਹਿ ਜਾਂਗੇ।
ਹੈ। ਆਹੀ ਰਹਿ ਗਿਆ ਆ ਲਾ ਕੇ।
ਬਾਈ ਇੰਨਾ ਹੀ ਆ ਬਈ,
ਚਲੋ ਫਿਰ ਵੇਲੀਆਂ ਸਾਡੇ
ਤੇ ਪਹਿਲਾਂ ਅਸੀਂ ਬੈਠਾਂਗੇ।
ਬੱਲੇ ਸੋਹਣੇ ਤੇ ਆਈ ਦਰੀਆਂ ਸਾਰੀ। ਨਹੀਂ ਨਹੀਂ, ਆਉਣੇ ਤਾਂ ਹੈ ਨਹੀਂ ਸਾਰੇ।
ਜਿੰਨੇ ਕੁ ਆਉਂਦੇ ਆ ਆਪਾਂ ਕਿਰਾਇਆ ਦੇਣਾ ਫੇਰ।
ਨਹੀਂ, ਇਹ ਥੱਲੇ ਥੱਲੇ ਲਾਉਣੇ ਇਹ।
ਉੱਤੇ ਵਿਛਾਈ ਕਰਕੇ ਮੁੜ ਕੇ ਉੱਤੇ ਜਿੰਨੇ ਤੱਕ ਆਉਂਦੇ ਲਾ ਦਿਆਂਗੇ।
ਹਾਂਜੀ, ਅੱਛਾ ਅੱਛਾ, ਸਹੀ ਹੈ। ਆ ਵੀ ਜਾਗਦੇ। ਉਹ ਕਿੱਥੇ ਆ ਆਪਣਾ? ਉਹ ਉਧਰ ਪਿਆ ਹਨਾ।
ਬਸ ਤੂੰ ਕਿਹੜੀ ਭਰਾਵਾ, ਉਹ ਤਾਂ ਇਕੱਠੇ ਕਰ ਲਓ, ਆ ਵੀ ਇਕੱਠੇ ਕਰ ਦੋ ਜਾਈ
ਹੁਣ ਬਾਈ ਨੂੰ ਕਹਾਂ ਕਹੀਏ ਤੁਰਦ।
ਕਰ ਕਰ ਸ਼ੀਸ਼ੀ।
ਤਨ ਤਨ ਸਭ ਸਭ ਸੁਖ ਦਾਤਾ ਰਾਮ ਹੈ।
ਉਹ ਥਾਲ ਚੱਕ ਕੇ ਬਾਹਰ ਦੇਖ ਲੈ ਕੇ ਉੱਥੇ।
ਹਉਮੈ ਮਾਰ ਚਬੇਰੀ, ਮੋਹਨ ਮੋਹ ਲਿਆ ਮਨ ਮੇਰਾ, ਮੋਹਨ ਮੋਹ ਲਿਆ ਮਨ ਮੇਰਾ। ਆਨ ਹਮਾਰੇ ਮੋਹਨ ਮੋਹ ਲਿਆ ਮਨ ਮੇਰਾ, ਸ਼ਬਦ ਵਿਚਾਰੇ। ਮੋਹਨ ਮੋਹ ਲਿਆ ਮਨ ਮੇਰਾ, ਸਮਝਸ ਸ਼ਬਦ ਵਿਚਾਰੇ, ਸਮਝਸ ਸ਼ਬਦ ਵਿਚਾਰੇ। ਮੋਹਨ ਮੋਹ ਲਿਆ ਮਨ ਮੇਰਾ, ਮੋਹਨ ਮੋਹ ਲਿਆ ਮਨ ਮੇਰਾ।
ਨਾਮ ਵਾਲੀ ਜੀ ਗੰਗਾ ਵਗਦੀ, ਨਾਮ ਵਾਲੀ ਜੀ ਗੰਗਾ ਵਗਦੀ, ਨਾਮ ਵਾਲੀ ਜੀ ਗੰਗਾ ਵਗਦੀ, ਓ ਨਾਮ ਵਾਲੀ ਜੀ ਗੰਗਾ ਵਗਦੀ, ਨਾਮ ਵਾਲੀ ਜੀ ਗੰਗਾ ਵਗਦੀ, ਨਾਮ ਵਾਲੀ ਜੀ ਗੰਗਾ ਵਗਦੀ, ਬੋਲੋ। ਨਾਮ ਵਾਲੀ ਜੀ।
ਗੰਗਾ ਵਗਦੀ, ਨਾਮ ਵਾਲੀ ਜੀ ਗੰਗਾ ਵਗਦੀ, ਨਾਮ ਵਾਲੀ ਜੀ ਗੰਗਾ ਵਗਦੀ, ਨਾਮ ਵਾਲੀ ਜੀ ਗੰਗਾ ਵਗਦੀ। ਮਨਾ ਚੁੱਭੀਆਂ ਮਾਰ ਕੇ ਨਾਲ ਬਈ, ਨਾਮ ਵਾਲੀ ਗੰਗਾ ਵਗਦੀ, ਮਨਾ ਚੁੱਭੀਆਂ ਮਾਰ ਕੇ ਨਾਲ, ਨਾਮ ਵਾਲੀ ਗੰਗਾ ਵਗਦੀ, ਮਨਾ ਚੁੱਭੀਆਂ ਮਾਰ ਕੇ ਨਾਲ।
ਸਤਿ ਸ੍ਰੀ ਅਕਾਲ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਇਹ ਕੀ ਚੀਜ਼ ਹੈ? ਉਹ ਨੱਕ 'ਚ ਪਾ। ਸਤਿ ਸ੍ਰੀ ਅਕਾਲ। ਬੋਲੇ ਸੋਨਿਆ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
Yeah.